ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਬਈ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਬਹੁਤ ਸਾਰੀ ਮਸ਼ੀਨਰੀਆਂ ਤੇ ਪੰਦਰਾਂ ਕਿੱਲੇ ਜ਼ਮੀਨ ਵਿੱਚ ਮਕਾਨ ਬਣਿਆ ਹੋਇਆ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋਗੇ, ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਸੀਂ ਸਾਰੇ ਨੋਟ ਕਰ ਲਓ, ਜਿੰਨੇ ਵੀ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਜ਼ਮੀਨ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ। ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਨ ਚੱਲੇ ਹਾਂ। ਪਹਿਲੀ ਗੱਡੀ ਡਿਜ਼ਾਇਰ ਜ਼ੈਡ ਡੀ I ਆਪਣੇ ਕੋਲੇ ਪਹੁੰਚੀ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਗੱਡੀ ਚੌਥੇ ਨਾਮ ਹੈ। ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ, ਗੱਡੀ ਦੇ ਟਾਇਰ ਆਪਾਂ ਨੂੰ ਚੰਗੇ ਮਿਲ ਜਾਣਗੇ। ਦੋ ਏਅਰਬੈਗਸ ਵਾਲੀ ਗੱਡੀ ਹੈ ਜੀ, ਏਅਰਬੈਗਸ ਮਾਡਲ ਹੈ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਖੜੀ ਹੈ ਮਾਨਸਾ ਏਰੀਏ 'ਚ। ਗੱਡੀ ਦੀ ਹਾਲਤ ਦੇਖੋ ਤੁਸੀਂ, ਬਾਹਰੋਂ ਕੰਡੀਸ਼ਨ ਦੇਖੋ, ਬਾਕੀ ਅੰਦਰੋਂ ਵੀ ਇਹਨਾਂ ਨੇ ਦਿਖਾਇਆ ਸਾਰਾ ਕੁਝ, ਬਾਹਰੋਂ ਵੀ ਦਿਖਾਇਆ ਸਾਰਾ ਕੁਝ, ਤੁਸੀਂ ਦੇਖ ਰਹੇ ਹੋ। ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਜਮਾ ਨਵੀਂ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ। ਮਾਡਲ ਚਾਹੇ ਗਿਆਰਾਂ ਪਰ ਰੱਖੀ ਸੰਭਾਈ ਦੇ ਵਿੱਚ ਹੋਈ ਹੈ। ਨੰਬਰ ਮਾਲਕ ਦਾ ਛਿਆਸੀ ਜ਼ੀਰੋ ਬਹੱਤਰ ਸੱਠ ਜ਼ੀਰੋ ਪੱਚੀ। ਸੈਕਿੰਡ ਨੰਬਰ ਤੇ ਆਪਣੇ ਕੋਲੇ ਵਰਨਾ ਪਹੁੰਚੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਲੱਖ ਰੁਪਈਆ ਡਿਮਾਂਡ ਹੈ ਜੀ। ਤੇ ਗੱਡੀ ਬਹੁਤ ਚੰਗੀ ਹੈ ਜੀ। ਜਿਹੜਾ ਰੇਟ ਮਾਲਕ ਨੇ ਦੱਸਿਆ, ਡਿਮਾਂਡ ਨਹੀਂ ਹੈਗੀ ਸੋਰੀ, ਇਹਨਾਂ ਨੇ ਫਿਕਸ ਰੇਟ ਹੀ ਕਿਹਾ ਤਿੰਨ ਲੱਖ ਰੁਪਈਆ, ਉੱਪਰ ਨੀਚੇ ਹੋਣਾ ਨਹੀਂ। ਤੇ ਗੱਡੀ ਖੜੀ ਆ ਫਰੀਦਕੋਟ ਏਰੀਆ 'ਚ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਗੱਡੀ ਨਾ ਤਾਂ ਕੋਈ ਐਕਸੀਡੈਂਟ ਹੋਈ ਆ, ਨਾ ਹੀ ਕੋਈ ਕਿਸੇ ਪਾਸੋਂ ਵੱਜੀ ਲੱਗੀ ਹੈ। ਵਧੀਆ ਗੱਡੀ ਆ, ਮਾਲਕ ਨੇ ਬਹੁਤ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਗੱਡੀ ਖੜੀ ਆ ਫਰੀਦਕੋਟ ਏਰੀਆ 'ਚ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਤਿੰਨ ਲੱਖ ਰੁਪਈਆ ਮਾਲਕ ਨੇ ਕਿਹਾ ਇੱਕ ਵਾਰੀ, ਬਾਰਾਂ ਮਾਡਲ ਹੈ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ, ਅੰਦਰ ਬਾਹਰੋਂ ਫੋਟੋਆਂ ਸਾਰਾ ਕੁਝ ਦੇਖ ਲਿਆ। ਬਾਕੀ ਤੁਸੀਂ ਆਪ ਦੀ ਤਸੱਲੀ ਕਰ ਸਕਦੇ ਹੋ, ਜਾ ਕੇ ਕਾਗਜ਼ ਪੱਤਰ ਚੈੱਕ ਕਰ ਸਕਦੇ ਹੋ ਤੇ ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਆਪਦੀ ਕਰਕੇ ਮਾਲਕ ਨਾਲ ਜੋ ਵੀ ਕੁਝ ਪੁੱਛਣਾ ਕਰਨਾ, ਪਹਿਲਾਂ ਫੋਨ ਤੇ ਪੁੱਛਣਾ ਪਹਿਲਾਂ ਪੁੱਛ ਲਿਓ, ਜਾ ਕੇ ਗੱਲ ਕਰਨੀ ਜਾ ਕੇ ਕਰ ਲਿਓ, ਉਹ ਤੁਹਾਡੀ ਮਰਜ਼ੀ ਆ। ਨੰਬਰ ਤੁਹਾਨੂੰ ਮੈਂ ਮਾਲਕ ਦਾ ਦੇ ਦਿੱਤਾ ਸੀ, ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਇਕਾਨਵੇਂ ਉੱਨੀ। ਨੰਬਰ ਤਿੰਨ ਤੇ ਆਪਣੇ ਕੋਲੇ ਛੋਟਾ ਹਾਥੀ ਪਹੁੰਚੇਗਾ। ਤੁਹਾਡੇ ਬਹੁਤ ਸਾਰੇ ਕਮੈਂਟ ਆਏ ਸੀਗੇ, ਛੋਟੇ ਹਾਥੀ ਵਾਸਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ। ਦੋ ਹਜ਼ਾਰ ਪੰਦਰਾਂ ਮਾਡਲ ਤੁਹਾਨੂੰ ਮਿਲੂਗਾ। ਜਿਨ੍ਹਾਂ ਦਾ ਛੋਟਾ ਹਾਥੀ ਹੈ, ਮਾਲਕ ਨੇ ਡਿਮਾਂਡ ਆਪਣੇ ਕੋਲੇ ਢਾਈ ਲੱਖ ਰੁਪਈਆ ਲੈ ਕੇ ਭੇਜੀ ਹੈ। ਤੇ ਬਰਨਾਲੇ ਏਰੀਆ 'ਚ ਆਹ ਛੋਟਾ ਹਾਥੀ ਖੜ੍ਹਾ ਹੈਗਾ।
ਤੇ ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਦੀ ਬਾਡੀ ਲਾਈਨ ਦੇਖ ਲਓ, ਬੈਕ ਸਾਈਡ ਤੋਂ ਕੈਬਿਨ ਦੇਖ ਲਓ, ਨਾ ਤਾਂ ਕੋਈ ਟੁੱਟਿਆ ਭੱਜਿਆ ਕਿਸੇ ਪਾਸੋਂ, ਨਾ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਲੱਗਿਆ ਹੋਇਆ ਹੈ। ਵਧੀਆ ਜੀ ਸਾਰਾ ਕੁਝ। ਢਾਈ ਲੱਖ ਰੁਪਿਆ ਇੱਕ ਵਾਰੀ ਕਿਹਾ ਹੀ ਹੈ ਇਹਨਾਂ ਨੇ, ਬਾਕੀ ਮੌਕੇ ਤੇ ਹੋ ਜਾਊਗਾ। ਰੇਟ ਦੀ ਟੈਨਸ਼ਨ ਨਾ ਲਿਆ ਕਰੋ ਜੀ ਤੁਸੀਂ, ਕਿਉਂਕਿ ਜਦੋਂ ਤੁਸੀਂ ਮੌਕੇ ਤੇ ਜਾਓਗੇ ਖਰੀਦਣ ਵਾਸਤੇ ਤੇ ਰੇਟ ਹੈ ਜਿਹੜਾ ਮੌਕੇ ਤੇ ਘਟ ਜਾਂਦਾ ਹੁੰਦਾ ਜੀ। ਰੇਟ ਉਹੀ ਨਹੀਂ ਰਹਿੰਦਾ ਮੌਕੇ ਤੇ, ਜਦੋਂ ਆਪਾਂ ਲਾਉਨੇ ਰੇਟ ਉੱਪਰ ਨੀਚੇ ਹੋ ਜਾਂਦਾ ਹੁੰਦਾ ਹੈ। ਬਾਕੀ ਢਾਈ ਲੱਖ ਰੁਪਇਆ ਕਿਹਾ, ਸੌਦਾ ਨੀਚੇ ਹੀ ਹੋਊਗਾ ਢਾਈ ਲੱਖ ਤੋਂ। ਨੰਬਰ ਮਾਲਕ ਦਾ ਚੁਰਾਨਵੇਂ ਛੇ ਸੌ ਅਠੱਤੀ ਸੱਠ ਚਾਰ ਸੌ ਅਠੱਤਰ, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ swift V D I ਗੱਡੀ ਦੀ ਜੀ। ਦੋ ਹਜ਼ਾਰ ਸੋਲਾਂ ਮਾਡਲ, A B S ਬ੍ਰੇਕਾਂ 'ਚ, V D I model, first owner ਜੀ। ਗੱਡੀ ਮੋਗੇ ਏਰੀਆ 'ਚ ਮਾਲਕ ਦੇ ਘਰੇ ਆਪਾਂ ਨੂੰ ਮਿਲੂਗੀ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਇੱਕ ਨੰਬਰ ਹੈ ਜੀ ਤੇ ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ, ਮੋਗੇ ਖੜੀ ਆ। ਪੰਜ ਤੀਹ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਨਾ ਤਾਂ ਗੱਡੀ ਤੇ ਆਪਾਂ ਨੂੰ ਕੋਈ ਇੱਕ ਸਕ੍ਰੈਚ ਮਿਲਣਾ, ਨਾ ਹੀ ਕੋਈ ਕਿਸੇ ਪਾਸੋਂ ਰੰਗ ਹੋਈ ਹੈ ਗੱਡੀ, ਇੱਕ ਪਰਸੈਂਟ ਵੀ ਨਹੀਂ ਹੋਈ, ਕਿਉਂਕਿ ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਤੇ ਬਹੁਤ ਸੰਭਾਲ ਕੇ ਤੇ ਬਹੁਤ ਰੀਝਾਂ ਨਾਲ ਗੱਡੀ ਰੱਖੀ ਹੋਈ ਹੈ। ਪੰਜ ਲੱਖ ਤੇ ਤੀਹ ਹਜ਼ਾਰ ਰੁਪਇਆ ਕਿਹਾ ਇੱਕ ਵਾਰੀ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਪੰਜ ਤੀਹ ਡਿਮਾਂਡ ਹੈ, ਸੋਲਾਂ ਮਾਡਲ ਹੈ ਜੀ। ਬਾਕੀ ਅੰਦਰੋਂ seat cover, matting, music system, ਹਰ ਚੀਜ਼ ਆਪਾਂ ਨੂੰ ਇੱਕ ਨੰਬਰ ਮਿਲੂਗੀ। ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਜਿਨ੍ਹਾਂ ਦੀ ਗੱਡੀ ਹੈ। ਨੰਬਰ ਹੈ ਜੀ ਨੜਿਨਵੇਂ ਅੱਠ ਸੌ ਛਿਆਸੀ ਜ਼ੀਰੋ ਅਠਤਾਲੀ ਬਿਆਲੀ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤਾਂ ਚਲੋ ਹੋ ਰਹੀ ਹੈ ਜੀ, ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਜ਼ਮੀਨ ਵੀ ਪਈ ਆ, ਸਾਰਾ ਕੁਝ ਆਪਾਂ ਦੇਖਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਪਸੰਦ ਕਰਦੇ ਹੋ ਤੇ ਪਹਿਲੀ ਵਾਰ ਜੇ ਤੁਸੀਂ ਚੈਨਲ ਤੇ ਪਹੁੰਚੇ ਹੋ ਜੀ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਵੀ ਮਿਲੂਗਾ, ਲਾਈਕ ਲਾਜ਼ਮੀ ਕਰ ਦਿਆ ਕਰੋ। ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ, ਆਪਦਾ ਪਿਆਰ ਬਣਾ ਕੇ ਰੱਖਿਆ ਕਰੋ ਚੈਨਲ ਤੇ। ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ-ਨਵੀਆਂ ਮਸ਼ੀਨਰੀਆਂ ਤੇ ਕੋਠੀ, ਮਕਾਨ, ਜ਼ਮੀਨ, ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਹਾਡੇ ਕੋਲੇ ਵੀ ਕੁਛ ਹੈਗਾ, ਜਿਵੇਂ ਜ਼ਮੀਨ ਵੇਚਣ ਵਾਸਤੇ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਕੋਈ ਗੱਡੀ, ਥਾਰ, ਮੋਟਰਸਾਈਕਲ, ਬੁਲਟ, ਚਾਹੇ ਕੁਛ ਵੀ ਹੈ, ਕਿਸੇ ਵੀ ਏਰੀਏ 'ਚ ਹੈ, ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਇੱਕ ਬੇਨਤੀ ਕਰੂੰਗਾ, ਜਦੋਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦੂੰ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਜ਼ਰੂਰ ਭੇਜਿਆ ਕਰੋ। ਤੇ ਹੁਣ ਆਪਾਂ ਗੱਲ ਕਰਾਂਗੇ ਮਾਰੂਤੀ ਅੱਠ ਸੌ ਗੱਡੀ ਦੀ। ਇਹਨਾਂ ਨੇ ਭੇਜੀ ਆਪਣੇ ਕੋਲੇ, ਮਾਲਕ ਜਿਹੜੇ ਹੈਗੇ ਆ ਗੱਡੀ ਦੇ, ਉਹਨਾਂ ਨੇ ਕਿਹਾ ਨੌ ਮਾਡਲ ਗੱਡੀ ਹੈ ਤੇ ਗੱਡੀ ਫਾਸਟ ਓਨਰ ਹੈ, ਮਾਰੂਤੀ ਅੱਠ ਸੌ ਗੱਡੀ ਹੈ, ਪਟਿਆਲੇ ਖੜੀ ਹੈ। ਤੇ ਮਾਲਕ ਨੇ ਕਿਹਾ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਚੰਗੀ ਮਿਲ ਜੂਗੀ। ਰੇਟ ਜਿਹੜਾ ਇਹਨਾਂ ਨੇ ਲਾ ਕੇ ਆਪਣੇ ਕੋਲੇ ਭੇਜਿਆ ਪਚਾਸੀ ਹਜ਼ਾਰ ਰੁਪਇਆ ਕਿਹਾ, ਬਾਕੀ ਤੁਸੀਂ ਰੇਟ ਆਪ ਹੀ ਮੁਕਾ ਲਿਓ ਜੀ, ਰੇਟ ਬਾਰੇ ਮੈਂ ਕੁਝ ਨਹੀਂ ਕਹਿੰਦਾ। ਨੰਬਰ ਮਾਲਕ ਦਾ ਚੁਰਾਨਵੇਂ ਛੇ ਸੌ ਚੌਂਤੀ ਚੌਵੀ ਜ਼ੀਰੋ ਪੱਚੀ ਨੰਬਰ ਤੇ ਗੱਲ ਕਰ ਲਿਓ ਤੁਸੀਂ। ਹੁਣ ਤੁਸੀਂ ਦੇਖੋ ਜੀ ਇੱਕ ਸਿਆਜ਼ ਗੱਡੀ, ਸਿਆਜ਼ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਗੱਡੀ ਦੀ ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਨਾ ਜੀ, ਤਾਂ ਬਿਲਕੁਲ ਨਵੀਂ ਟੌਪ ਦੀ ਗੱਡੀ ਹੈ। ਮਾਡਲ ਦੋ ਹਜ਼ਾਰ ਸਤਾਰਾਂ ਆਪਾਂ ਨੂੰ ਮਿਲੂਗਾ ਜੀ, ਸਤਾਰਾਂ ਮਾਡਲ ਗੱਡੀ ਹੈ, ਸਿਆਜ਼ ਗੱਡੀ ਹੈ, ਜ਼ੈਡ ਡੀ I plus. ਤੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਤੁਹਾਨੂੰ ਸਾਰਾ ਕੁਝ ਮੈਂ ਦੱਸੂਗਾ ਵੀ ਗੱਡੀ ਖੜੀ ਆ ਮਲੋਟ ਤੇ ਗੱਡੀ ਚੱਲੀ ਹੋਈ ਹੈ ਕੁੱਲ ਪਚਵੰਜਾ ਹਜ਼ਾਰ ਕਿਲੋਮੀਟਰ। ਪੰਜ ਸੱਤਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ, ਜਾ ਕੇ ਤੁਸੀਂ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਮਲੋਟ ਤੇ ਸਤਾਰਾਂ ਮਾਡਲ ਹੈ। ਨੰਬਰ ਮਾਲਕ ਦਾ ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਸਤਵੰਜਾ ਇਕਾਸੀ ਨੰਬਰ ਤੁਹਾਨੂੰ ਮਿਲ ਗਿਆ ਤੇ ਗੱਲ ਆਪੇ ਕਰ ਲਿਓ। ਬਾਕੀ ਗੱਡੀ ਦਾ ਫੋਟੋਆਂ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਜੀ। ਬਾਕੀ ਦੀ ਜਾਣਕਾਰੀ ਤੁਹਾਨੂੰ ਮਾਲਕ ਦੱਸ ਦੇਣਗੇ ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਮੇਰੇ ਵੱਲੋਂ ਕੋਈ ਜੇ ਰਹਿ ਗਈ ਹੋਵੇ। ਤੇ ਹੁਣ ਤੁਸੀਂ ਦੇਖੋ ਜੀ ਇੱਕ ਆਪਾਂ ਜਨ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਪੂਰੀ ਟੌਪ ਦੀ ਗੱਡੀ ਹੈ, ਦੋ ਹਜ਼ਾਰ ਚਾਰ ਮਾਡਲ ਹੈ। ਗੱਡੀ ਦਾ ਰੰਗ A to Z ਆਪਾਂ ਨੂੰ ਪੂਰਾ ਵਧੀਆ ਮਿਲ ਚੁੱਕਾ ਜੀ। ਰੇਟ ਕਿੰਨਾ ਕੁ? ਬਵੰਜਾ ਹਜ਼ਾਰ ਰੁਪਿਆ। ਬਾਕੀ ਇਹਦੇ ਵਿੱਚੋਂ ਵੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਾਂਗੇ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਆਪਾਂ ਨੂੰ ਚੜੇ ਚੜਾਏ ਮਿਲ ਜਾਣਗੇ, ਮੈਟਿੰਗ ਵਧੀਆ ਹੋਈ ਹੈ, ਮਿਊਜ਼ਿਕ ਸਿਸਟਮ ਵਧੀਆ, ਸਾਰੇ ਫੰਕਸ਼ਨ ਚੱਲਦੇ ਨੇ, ਕੋਈ ਕਮੀ ਪੇਸ਼ੀ ਹੈ ਨਹੀਂ। ਫਰੀਦਕੋਟ ਗੱਡੀ ਖੜੀ ਆ, ਟਾਇਰਾਂ ਦੀ ਕੰਡੀਸ਼ਨ ਚੰਗੀ ਆ, ਵਧੀਆ ਗੱਡੀ ਹੈ ਜੀ। ਸੌਦਾ ਬਵੰਜਾ ਹਜ਼ਾਰ ਤੋਂ ਨੀਚੇ ਹੀ ਹੋਊਗਾ। ਨੰਬਰ ਮਾਲਕ ਦਾ ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਜਿਹੜੀ ਜ਼ਮੀਨ ਆਪਾਂ ਲੈ ਕੇ ਪਹੁੰਚੇ ਹਾਂ, ਪੰਦਰਾਂ ਕਿੱਲੇ ਜ਼ਮੀਨ ਹੈ ਜੀ ਤੇ ਖਾਸ ਨੰਬਰ ਹੈ, ਦੋ ਮੋਟਰਾਂ ਵਿੱਚ ਤੇ ਦੋ ਨਹਿਰਾਂ ਦੇ ਲਾਗੇ ਹੈ ਜੀ ਤੇ ਪਿੰਡ ਤੋਂ ਬਿਲਕੁਲ ਨਜ਼ਦੀਕ ਹੈ। ਤੇ ਇਹਨਾਂ ਦੀ ਮਤਲਬ ਕਿ ਮਕਾਨ ਵੀ ਬਣਿਆ ਹੋਇਆ ਵਿੱਚ ਤੇ ਸੜਕ ਤੋਂ ਸੱਤ ਕੁ ਕਿੱਲੇ ਦੂਰ ਹੈ ਜੀ।
ਤੇ ਚਾਰ ਕਰਮ ਦਾ ਬਹੁਤ ਖੁੱਲ੍ਹਾ ਡੁੱਲਾ ਰਸਤਾ ਵੀ ਲੱਗਦਾ ਹੈ। ਤੇ ਠੇਕਾ ਆਉਂਦਾ ਇਹਨਾਂ ਨੂੰ ਸੱਤਰ ਹਜ਼ਾਰ ਕਿੱਲੇ ਦਾ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਤਾਂ ਇਹਨਾਂ ਦਾ ਪਿੰਡ ਮੋਜਗੜ੍ਹ ਹੈ, ਤਹਿਸੀਲ ਡੱਬਵਾਲੀ, ਤੇ ਜਾ ਕੇ ਦੇਖ ਸਕਦੇ ਹੋ। ਵਿਕਾਊ ਕਰ ਰੱਖੀ ਇਹਨਾਂ ਨੇ। ਰੇਟ ਕਹਿੰਦੇ ਸੀਗੇ ਕੋਈ ਗੱਲ ਨਹੀਂ ਕਰ ਲਾਂਗੇ। ਬਾਕੀ ਤੁਸੀਂ ਪੁੱਛਣਾ ਹੋਵੇ ਰੇਟ ਤਾਂ ਫੋਨ ਤੇ ਗੱਲ ਕਰ ਲਿਓ, ਮਾਲਕ ਕਹਿੰਦੇ ਸੀਗੇ ਫੋਨ ਤੇ ਕਨਫਰਮ ਕਰਵਾ ਦਾਂਗੇ। ਨੰਬਰ ਮਾਲਕ ਦੇ ਦੋ ਆਪਾਂ ਲੈ ਕੇ ਪਹੁੰਚੇ ਹਾਂ, ਦੋ ਨੰਬਰ ਦਿੱਤੇ ਇਹਨਾਂ ਨੇ। ਪਹਿਲਾ ਨੰਬਰ ਸਤਾਸੀ ਜ਼ੀਰੋ ਚੁਰਾਸੀ ਬਹੱਤਰ ਅੱਠ ਸੌ ਤਿਹੱਤਰ, ਸੈਕਿੰਡ ਨੰਬਰ ਚੁਰਾਨਵੇਂ ਇੱਕ ਸੌ ਪੈਂਹਠ ਨੱਬੇ ਸੱਤ ਸੌ ਸੈਂਤੀ। ਨੰਬਰ ਤੇ ਗੱਲ ਕਰ ਲਿਓ ਜੀ। ਬਾਕੀ ਗੱਲ ਆਪਾਂ ਪੂਰੀ ਕਰ ਲਈ, ਵੀਡੀਓ ਤੁਸੀਂ ਸਾਰੀ ਦੇਖ ਲਈ। ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ ਤਾਂ ਵੇਚਣ ਵਾਸਤੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ।